ਲਓ ਜੀ, ਸੁਖਪਾਲ ਸਿੰਘ ਖਹਿਰਾ ਦਾ ਵਧਿਆ ਹੌਸਲਾ, ਚੋਣ ਮੈਦਾਨ ਦੇ ਵਿੱਚ ਨਿੱਤਰੀ ਸੁਖਪਾਲ ਸਿੰਘ ਖਹਿਰਾ ਦੀ ਨੂੰਹ ਵਰੀਤ ਕੌਰ। ਪਾਪਾ ਪਾਪਾ ਕਹਿ ਕੇ ਆਪਣੇ ਸਹੁਰੇ ਸਾਹਿਬ ਦੀਆਂ ਕੀਤੀਆਂ ਫੁੱਲ ਤਾਰੀਫਾਂ। ਐਨਾ ਹੀ ਨਹੀਂ, ਨਾਲ ਨਾਲ ਆਮ ਆਦਮੀ ਪਾਰਟੀ ਅਤੇ ਭਾਜਪਾ ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ। ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੇ ਦਫ਼ਤਰ ਦਾ ਉਦਘਾਟਨ ਉਹਨਾਂ ਦੀ ਨੂੰਹ ਰਾਣੀ ਬੀਬੀ ਵਰੀਤ ਕੌਰ ਖਹਿਰਾ, ਪਤਨੀ ਅਤੇ ਸਾਬਕਾ ਵਿਧਾਇਕ ਸੁਰਿੰਦਰਪਾਲ ਸਿੰਘ ਸੀਬੀਆ ਵੱਲੋਂ ਕੀਤਾ ਗਿਆ। ਵਰੀਤ ਕੌਰ ਖਹਿਰਾ ਨੇ ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਅਤੇ ਭਾਜਪਾ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ। ਆਓ ਸੁਣਦੇ ਹਾਂ।
ਅਸੀਂ ਇੱਕ ਮੀਟਿੰਗ ਤੇ ਬੈਠੇ ਸੀ, ਆਉਣ ਜਾਣ 'ਚ ਹੀ ਸਮਾਂ, ਸਾਰਿਆਂ ਤੋਂ ਮਾਫੀ ਮੰਗਦੇ ਇੱਥੇ ਲੇਟ ਪਹੁੰਚਣ ਲਈ, ਬਟ ਬਹੁਤ ਬਹੁਤ ਧੰਨਵਾਦ ਜੀ ਇੱਥੇ ਬੈਠਣ ਲਈ, ਆਪਣਾ ਸਮਾਂ ਸਾਨੂੰ ਦੇਣ ਲਈ। ਕਿਉਂਕਿ ਅੱਜ ਆਪਾਂ ਸਿਆਸੀ ਗੱਲਾਂ ਕਰ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਨਾ ਚਾਹੂੰਗੀ। ਆਪਾਂ ਮੈਜੋਰਿਟੀ ਦੇ ਕੇ ਆਮ ਆਦਮੀ ਪਾਰਟੀ ਨੂੰ ਜੀ ਸਰਕਾਰ ਬਣਾਉਣ ਦਾ ਪੰਜਾਬ ਵਿੱਚ ਮੌਕਾ ਦਿੱਤਾ। ਹੁਣ ਜੇ ਆਪਾਂ ਗੱਲਾਂ ਕਰੀਏ, ਸੀਐਮ bhagwant maan ਜੀ ਨੇ ਕਿੰਨੇ ਜ਼ਿਆਦਾ ਆਸ਼ਾ ਜਤਾਈਆਂ ਸੀ ਲੋਕਾਂ ਨੂੰ, ਕਿੰਨੇ ਜ਼ਿਆਦਾ ਭਰੋਸੇਮੰਦ ਗੱਲਾਂ ਕੀਤੀਆਂ ਸੀ। ਤੇ ਸਭ ਤੋਂ ਪਹਿਲਾਂ ਨਾ ਜੀ ਆਪਣੀ ਪੁਰਾਣੀ ਸਪੀਚਾਂ 'ਚ ਜੇ ਤੁਸੀਂ ਦੇਖੋ, ਇਹ ਕਹਿੰਦੇ ਹੁੰਦੇ ਸੀਗੇ, ਮੈਂ ਪਹਿਲਾ ਇਹੋ ਜਿਹਾ ਸੀਐਮ ਹੋਊਂਗਾ ਜੋ ਸੰਗਰੂਰ ਨੂੰ ਛੱਡ ਕੇ ਨਹੀਂ ਜਾਊਗਾ, ਜੋ ਚੰਡੀਗੜ੍ਹ ਜਾ ਕੇ ਨਹੀਂ ਬੈਠੂਗਾ। ਪਰ ਜੇ ਤੁਸੀਂ ਦੇਖੋ, ਇਹ ਚੰਡੀਗੜ੍ਹ ਤੋਂ ਨਿਕਲਦੇ ਹੀ ਨਹੀਂ। ਹਰ ਰੋਜ਼ ਚੰਡੀਗੜ੍ਹ ਸਵੇਰੇ ਹੈਲੀਕਾਪਟਰ ਜਾਂਦਾ, ਸ਼ਾਮ ਨੂੰ ਵਾਪਸ ਆਉਂਦਾ। ਇਹ ਉਹ ਹੈਲੀਕਾਪਟਰ ਲੈ ਕੇ ਕਿੱਥੇ ਜਾਂਦੇ ਨੇ? ਦਿੱਲੀ। ਕਿਹਦੇ ਕੋਲ? ਅਰਵਿੰਦ ਕੇਜਰੀਵਾਲ ਜੀ ਕੋਲ। ਪੰਜਾਬ ਨੂੰ ਜੀ ਹੈਲੀਕਾਪਟਰ ਆਪਣੇ ਕੰਮਾਂ ਲਈ ਦਿੱਤਾ ਗਿਆ ਤੇ ਇਹ ਪੰਜਾਬ ਦੇ ਹੈਲੀਕਾਪਟਰ ਦਾ ਪੈਟਰੋਲ, ਜਿਹਦੇ ਆਪਾਂ ਸਾਰੇ ਪੈਸੇ ਭਰਦੇ ਆ, ਉਹ ਲੈ ਕੇ ਜਾਂਦੇ ਦਿੱਲੀ। ਕਿਹਨੂੰ? ਅਰਵਿੰਦ ਕੇਜਰੀਵਾਲ ਨੂੰ ਚੱਕਣ ਨੂੰ। ਤੇ ਉਹ ਕਦੇ ਉਹਨਾਂ ਨੂੰ ਜੈਪੁਰ ਲਈ ਫਿਰਦੇ ਨੇ, ਕਦੇ ਉਹਨਾਂ ਦਾ ਕਿਤੇ ਪ੍ਰਚਾਰ ਕਰਾ ਰਹੇ ਨੇ। ਮਤਲਬ ਪੰਜਾਬ 'ਚ ਤਾਂ ਇੱਥੇ ਸੰਗਰੂਰ ਹੀ ਨਹੀਂ ਦੇਖਿਆ ਮੈਂ, ਪੰਜਾਬ ਦੀ ਤਾਂ ਜੀ ਕੀ ਹੀ ਗੱਲ ਕਰਾਂ। ਹੁਣ ਜੇ ਆਪਾਂ ਗੱਲ ਕਰੀਏ, ਹੁਣੇ ਪਹਿਲਾਂ ਵੀ ਸਾਰਿਆਂ ਨੇ ਪੁੱਛਿਆ ਸੀ ਕਿ ਬੀਬੀਆਂ ਨੂੰ 1000 ਰੁਪਇਆ ਮਿਲਿਆ, ਕਿਤੇ ਵੀ ਮੈਂ ਜਾਂਦੀ ਹਾਂ ਸੁਣਿਆ ਤਾਂ ਹੈ ਨਹੀਂ ਮੈਂ ਮਿਲਿਆ। ਤੇ ਸਭ ਤੋਂ ਜੀ ਮਜ਼ਾਕੇਦਾਰ ਗੱਲ ਹੈ, ਕਿਉਂਕਿ ਉਹ ਚੁਟਕਲੇ ਬੜੇ ਸੁਣਾਉਂਦੇ ਨੇ, ਪੁੱਛਣ ਵਾਲੀ ਗੱਲ ਹੈ ਕਿ ਸੰਗਰੂਰ 'ਚ ਤਾਂ ਦੇ ਦਿੰਦੇ, ਇੱਥੇ ਤਾਂ ਆਪਣਾ ਬਚਾਅ ਕਰ ਲੈਂਦੇ, ਪੰਜਾਬ ਦਾ ਤਾਂ ਹੋਰ ਕੀ ਹੀ ਹਾਲ ਹੋਇਆ ਹੋਣਾ ਬੀਬੀਆਂ ਨੂੰ, ਕੀ ਹੀ ਵਾਅਦੇ ਚਲੋ ਉਹਨਾਂ ਨੇ ਕੀਤੇ ਹੋਣੇ। ਦੂਜੀ ਗੱਲ ਜੀ, ਅਸੀਂ ਜਦ ਪਿੰਡਾਂ 'ਚ ਘੁੰਮ ਰਹੇ ਹਾਂ ਨਾ, ਸਾਨੂੰ ਇਹ ਵੀ ਪਤਾ ਚੱਲਿਆ ਇਹਨਾਂ ਨੇ ਕਣਕ ਦੇਣ ਦਾ ਵਾਅਦਾ ਕੀਤਾ ਸੀ, ਕਣਕ ਤਾਂ ਪਹੁੰਚ ਨਹੀਂ ਰਹੀ ਘਰਾਂ 'ਚ। ਆਟਿਆਂ ਦੇ ਪੈਕੇਟ ਦੇਣੇ ਇਹਨਾਂ ਨੇ ਸ਼ੁਰੂ ਕੀਤੇ ਹੋਏ ਆ ਤੇ ਕਹਿੰਦੇ ਉਹ ਆਟਿਆਂ ਦੇ ਪੈਕੇਟ ਵੀ 10 ਕਿੱਲੋ ਤੋਂ ਹੁਣ 5 ਕਿੱਲੋ ਜਾ ਰਿਹਾ ਘਰਾਂ 'ਚ, ਤੇ ਕਹਿੰਦੇ ਹਫਤਾ ਨਹੀਂ ਚੱਲਦੇ, ਕੀੜੇ ਲੱਗ ਜਾਂਦੇ ਉਹਨਾਂ ਨੂੰ। ਦੱਸੋ ਮਤਲਬ ਤੁਸੀਂ ਕਿਸ ਗੱਲ ਦੀ ਰਾਜਨੀਤੀ, ਕਿਸ ਗੱਲ ਦੀ ਝੂਠ ਕੀ ਗੱਲਾਂ ਕਰਦੇ ਆਏ ਸੀ ਕਿ ਤੁਹਾਨੂੰ ਰਾਸ਼ਨ ਮੁਫਤ ਦਾ, ਤੁਸੀਂ ਰਾਸ਼ਨ ਦੀ ਕੁਆਲਿਟੀ ਤੱਕ ਨਹੀਂ ਜੀ ਸਹੀ ਦੇ ਰਹੇ ਲੋਕਾਂ ਨੂੰ।
ਤੁਸੀਂ ਅੱਜ ਭਵਾਨੀਗੜ੍ਹ 'ਚ ਦਫ਼ਤਰ ਦਾ ਉਦਘਾਟਨ ਕਰਨ ਆਏ ਹੋ, ਕਿੱਦਾਂ ਦਾ ਮਾਹੌਲ ਹੈ? ਪਿੰਡਾਂ ਦੇ ਵਿੱਚ ਵੀ ਰੌਣਕ ਹੈ।
ਹਾਂਜੀ ਜੀ, ਮਾਹੌਲ ਤੁਸੀਂ ਦੇਖ ਹੀ ਸਕਦੇ ਹੋ, ਸਾਰਿਆਂ 'ਚ ਬਹੁਤ ਜਜ਼ਬਾ ਹੈ, ਬਹੁਤ ਜੋਸ਼ ਹੈ ਤੇ ਬਸ ਹੁਣ ਕੁਛ ਹੀ ਸਮਾਂ ਰਹਿ ਗਿਆ ਜੀ, ਨਤੀਜਿਆਂ 'ਚ ਪਤਾ ਹੀ ਚੱਲ ਜੂਗਾ। ਵਧੀਆ ਚੱਲ ਰਿਹਾ ਪਰ ਸਭ ਕੁਝ।
ਜਿਵੇਂ ਗੱਲ ਕੀਤੀ ਜਾਵੇ ਸੰਗਰੂਰ ਜ਼ਿਲ੍ਹੇ ਦੀ, ਸੰਗਰੂਰ ਜ਼ਿਲ੍ਹੇ ਦੇ ਕਿਹੜੇ ਮੁੱਦੇ ਅੱਗੇ ਲੈ ਕੇ ਜਾ ਰਹੇ ਹੋ ਤੁਸੀਂ?
ਜੀ, ਸਭ ਤੋਂ ਪਹਿਲਾਂ ਜਿਵੇਂ ਮੈਂ ਹੁਣੇ ਹੀ ਕਿਹਾ ਕਿ ਪਹਿਲਾਂ ਤਾਂ ਜੇ ਆਪਾਂ ਝੂਠੇ ਵਾਅਦਿਆਂ ਦੀ ਗੱਲ ਕਹੀਏ ਤਾਂ ਬੀਬੀਆਂ ਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਜਿਸ ਦਿਨ ਤੋਂ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਮੈਂ ਸੀਐਮ ਬਣੂੰਗਾ ਮੈਂ ਦਊਂਗਾ, ਹਜੇ ਤੱਕ 26 ਮਹੀਨੇ ਹੋ ਗਏ, 26,000 ਬਣਦਾ ਸੀ, ਕਿਸੇ ਨੂੰ ਇੱਕ ਮਹੀਨੇ ਦਾ 1000 ਵੀ ਮਿਲ ਗਿਆ ਹੋਏ ਤਾਂ ਅਸੀਂ ਕੁਝ ਗੱਲ ਕਹੀਏ। ਦੂਜੀ ਗੱਲ ਜਿਵੇਂ ਮੈਂ ਕਿਹਾ ਸੀਗਾ ਕਿ ਦਿਨ ਦਿਹਾੜੇ ਔਰਤਾਂ ਨੂੰ ਇੱਕ ਗਲੀ ਚੋਂ ਦੂਜੀ, ਕਿਉਂਕਿ ਦੁਪਹਿਰੇ ਸੁੰਨਾ ਵਕਤ ਹੁੰਦਾ ਹੈ ਨਾ ਜੀ, ਇੱਕ ਗਲੀ ਤੋਂ ਦੂਜੇ ਗਲੀ ਜਾਂਦੇ ਵੀ ਇਹਨਾਂ ਦੀ ਚੋਰੀਆਂ ਹੋ ਰਹੀਆਂ, ਬਾਲੀਆਂ ਲੋਕ ਖਿੱਚ ਰਹੇ ਆ, ਸਾਨੂੰ ਪਤਾ ਚੱਲ ਰਿਹਾ। ਮਤਲਬ ਕੋਈ ਪੁਲਿਸ ਮੁਲਾਜ਼ਮ ਕਿਤੇ ਨੇੜੇ ਤੇੜੇ ਵੀ ਨਹੀਂ ਹੁੰਦਾ ਕਿ ਇਹ ਜਾ ਕੇ ਕਿਸੇ ਨਾਲ ਗੱਲ ਕਰ ਸਕਣ, ਕਿਉਂਕਿ ਸਾਰੇ ਧਰਨੇ ਹੀ ਇੰਨੇ ਲੱਗਦੇ ਸੰਗਰੂਰ 'ਚ, ਅਸੀਂ ਤਾਂ ਹੈਰਾਨ ਆ। ਤੇ ਸਭ ਤੋਂ ਜ਼ਿਆਦਾ ਕਹਿੰਦੇ ਹੁੰਦੇ ਸੀ ਧਰਨੇ ਲੱਗਣਗੇ ਹੀ ਨਹੀਂ ਸੰਗਰੂਰ ਸ਼ਹਿਰ 'ਚ, ਤੇ ਉਹਦਾ ਵੀ ਉਲਟੀ ਚੱਲ ਰਿਹਾ। ਤੀਜੀ ਗੱਲ ਜੀ, ਜਿਵੇਂ ਅਸੀਂ 2-3 ਕੱਲ ਪਿੰਡ ਕੱਢੇ ਸੀ, ਉੱਥੇ ਸੁਣਨ ਆਈ ਜੀ ਕਣਕ ਤਾਂ ਇਹਨਾਂ ਨੇ ਵਾਅਦਾ, ਚਲੋ ਕਣਕ ਤਾਂ ਕੀ, ਸਾਨੂੰ ਆਟੇ ਦੇ ਪੈਕੇਟ ਆ ਰਹੇ ਸੀ 10 ਕਿਲੋ ਤੋਂ ਵੀ 5 ਕਿਲੋ ਹੋ ਗਏ ਨੇ ਹੁਣ ਥੋੜਾ ਜਿਹਾ, ਕਿਉਂਕਿ ਵੋਟਾਂ ਆ ਰਹੀਆਂ 5-5 ਕਿਲੋ ਆ ਰਹੇ, ਕਹਿੰਦੇ ਜੀ ਹਫਤਾ ਨਹੀਂ ਕੱਢਦਾ, ਕੀੜੇ ਪੈ ਜਾਂਦੇ। ਕਿਹੜਾ ਨਾ ਮੁੱਦਾ ਚੱਕੀ, ਪਾਣੀ ਦਾ ਵੀ ਜੀ ਹਜੇ ਮੁੱਦਾ, ਸੀਵਰੇਜ ਦਾ ਤਾਂ ਸਾਰੇ ਸ਼ਹਿਰ 'ਚ ਹੀ ਹਰ ਇੱਕ ਥਾਂ 'ਤੇ ਜਾਂਦੇ ਹਾਂ ਜੀ ਸੀਵਰੇਜ ਦਾ ਵੀ ਮੁੱਦਾ, ਸੜਕਾਂ ਨਹੀਂ ਜੀ ਸਹੀ। ਤੁਸੀਂ ਆਪ ਸਾਰੇ ਇੱਥੇ ਹੀ ਰਹਿੰਦੇ ਹੋ, ਅਸੀਂ ਵੀ ਜਾਂਦੇ ਹਾਂ, ਸੜਕਾਂ ਹੀ ਨਹੀਂ ਅੱਧੀ ਥਾਵਾਂ 'ਤੇ।
ਪਰ ਸੀਐਮ ਮਾਨ ਤਾਂ ਕਹਿ ਰਹੇ ਨੇ ਅਸੀਂ ਟੋਲ ਪਲਾਜ਼ੇ ਬੰਦ ਕਰਾਤੇ ਆ।
ਜੀ ਮੈਨੂੰ ਨਾ ਹਵਾਈਆਂ ਗੱਲਾਂ ਹੀ ਕਹੂੰਗੀ ਜੀ, ਕਿਉਂਕਿ ਕਹਿੰਦੇ ਇਹਨਾਂ ਨੇ ਇੱਕ ਇਹ ਵੀ ਸਟੇਟਮੈਂਟ ਕਹੀ ਸੀ ਅਸੀਂ ਤਾਂ ਇੰਨੀਆਂ ਨੌਕਰੀਆਂ ਲਵਾਤੀਆਂ, ਲੋਕ ਕਹਿੰਦੇ ਜੀ ਸਾਨੂੰ ਲੈਟਰ ਆ ਗਏ ਬਟ ਜੁਆਇਨਿੰਗ ਸਾਨੂੰ ਕਰਾਈ ਨਹੀਂ ਕਿਤੇ। ਲੈਟਰ ਕੱਢਤੇ ਇਹਨਾਂ ਨੇ ਕਿ ਸਾਡੇ ਅੰਕੜੇ ਦਿਖਣ ਕਿ ਅਸੀਂ ਦੇਖੋ ਕਿੰਨਾ ਕੰਮ ਕੀਤਾ, ਮਤਲਬ ਇਹ ਤਾਂ ਹਵਾਈਆਂ ਹੀ ਗੱਲਾਂ ਹੋਈਆਂ ਨਾ ਜੀ ਫਿਰ।
ਤੁਹਾਡੇ ਵੱਲੋਂ ਕਿੱਦਾਂ ਦੇ ਉਪਰਾਲੇ ਖਹਿਰਾ ਸਾਹਿਬ ਵੱਲੋਂ, ਜਿਵੇਂ ਘੱਗਰ ਦਾ ਹੋ ਗਿਆ, ਸਾਡੇ ਸੰਗਰੂਰ ਜ਼ਿਲ੍ਹੇ ਦਾ ਮੇਨ ਜਿਹੜਾ ਵੱਡਾ ਮੁੱਦਾ ਉਹ ਘੱਗਰ ਹੈ,
ਅਗਰ ਮੈਡਮ ਗੱਲ ਕਰੀਏ,
ਹਾਂਜੀ
ਕਿਉਂਕਿ ਕਾਫੀ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਤਬਾਹ ਹੁੰਦੀ ਹੈ, ਉਹਨੂੰ ਲੈ ਕੇ ਕਿੱਦਾਂ ਦਾ ਲੋਕਾਂ ਦਾ ਰੁਝਾਨ ਹੈ ਉੱਧਰ ਘੱਗਰ ਦੇ ਮੁੱਦੇ ਨੂੰ ਲੈ ਕੇ?
ਜੀ, ਪਹਿਲੀ ਤਾਂ ਗੱਲ ਹੈ ਕਿ MSP ਸਹੀ ਰੇਟ ਦੀ ਮਿਲੂਗੀ, ਜੋ ਨਾ ਹੱਕ ਬਣਦਾ ਕਿਸਾਨਾਂ ਦਾ। ਪਾਪਾ ਤਾਂ ਵੈਸੇ ਹੀ ਕਿਸਾਨਾਂ ਲਈ ਸਭ ਤੋਂ ਅੱਗੇ ਵੱਧ ਕੇ ਬੋਲਦੇ ਨੇ ਜੀ। ਆਪ ਸਰਕਾਰ ਨੇ ਤਾਂ MSP ਜੋ ਮੂੰਗੀ ਤੇ ਮੱਕੀ ਦੀ ਤੈਅ ਕੀਤੀ ਸੀ ਉਹ ਵੀ ਨਹੀਂ ਦਿੱਤੀ, ਤਾਂ ਸਭ ਤੋਂ ਪਹਿਲਾਂ ਤਾਂ ਉਹ ਹੋਣਗੇ। ਨਾਲੇ ਜੀ ਜਿਵੇਂ ਗਲੀਆਂ ਦੇ ਮੈਂ ਸੁਣਿਆ ਕਿ ਪਾਸ ਹੋ ਗਏ ਨੇ ਇਹਨਾਂ ਦੇ ਪਲਾਨਸ, ਬਟ ਰੋਕੇ ਗਏ। MLA ਜਿਵੇਂ ਨਰਿੰਦਰ ਕੌਰ ਭਰਾ ਜੀ ਨੇ ਰੋਕੇ ਹੋਏ ਆ, ਕੰਮ ਨਹੀਂ ਹੋਣ ਦੇ ਰਹੇ। ਮਤਲਬ ਜੇ ਆਪਾਂ ਸਾਰੇ ਕੰਮ ਹੀ ਚਲਾ ਦਈਏ ਲੋਕਾਂ ਦੀ ਅੱਧੀ ਤਾਂ ਜੀ ਜੂਨ ਉਹਦੇ 'ਚ ਹੀ ਸੌਖੀ ਹੋ ਜੂਗੀ। ਪਾਸ ਸਭ ਕੁਝ ਹੋਇਆ ਹੋਇਆ, ਇੱਥੇ ਬਸ ਕੰਮ ਕਰਾਉਣ ਦੀ ਦੇਰੀ ਹੈ।
ਅਗਰ ਵਾਅਦੇ ਦੀ ਗੱਲ ਕਰੀਏ ਤਾਂ ਪਿਛਲੇ ਕਾਂਗਰਸ ਸਰਕਾਰਾਂ ਦੇ ਟਾਈਮ ਤੁਹਾਨੇ ਵੀ ਬਹੁਤ ਵਾਅਦੇ ਕਰੇ, ਪਰ ਉਹਨਾਂ ਤੇ ਨਹੀਂ ਖਰਾ ਉਤਰੇ, ਪਰ ਹੁਣ ਵੀ ਅਸੀਂ ਵਾਅਦੇ ਬਹੁਤ ਕਰਦੇ ਹਾਂ ਲੋਕਾਂ ਦੇ, ਲੱਗਦਾ ਵੀ ਉਹ ਵਾਅਦੇ ਪੂਰੇ ਹੋਣਗੇ ਜੀ ਲੋਕਾਂ ਨਾਲ?
ਕਿ ਮੈਂ ਸੱਚੀ ਗੱਲ ਦੱਸਾਂ, ਵੱਡੇ ਤਾਂ ਵਾਅਦੇ ਖਾਸ ਕਰਨੇ ਹੀ ਨਹੀਂ ਚਾਹੀਦੇ, ਜੋ ਬੇਸਿਕ ਕੰਮ ਹੈ ਜਿਵੇਂ ਸੜਕਾਂ, ਉਹ ਤੁਸੀਂ ਜੇ ਇੰਨਾ ਹੀ ਕਰ ਦੋ ਨਾ ਜੀ, ਲੋਕ ਤੁਸੀਂ ਦੇਖੋਗੇ ਲੋਕਾਂ ਦੀ ਮੰਗ ਜ਼ਿਆਦਾ ਨਹੀਂ ਹੈ, ਪਾਣੀ ਪੂਣੀ ਕੋਈ ਮੰਗਾ ਨਹੀਂ ਹੈ, ਹੱਕ ਹੈ ਜੀ ਲੋਕਾਂ ਦੇ। ਉਹ ਵਾਅਦੇ ਦਾ ਤਾਂ ਹੁੰਦੇ ਨਾ ਜੇ ਤੁਸੀਂ ਲੋਕਾਂ ਨੂੰ ਝੂਠੀਆਂ ਗੱਲਾਂ ਕਰੋ ਉਹ ਕਰੋ। ਤੇ ਸੁਖਪਾਲ ਸਿੰਘ ਖਹਿਰਾ ਜੀ ਦਾ ਤੁਸੀਂ ਜਾਣਦੇ ਹੀ ਹੋ ਕਿ ਜਿੱਥੇ ਲੋੜ ਆ ਆਪਣੀ ਪਾਰਟੀ ਦਾ ਵੀ ਉਲਟ ਜੇ ਕੋਈ ਬੰਦਾ ਕਰ ਰਿਹਾ ਬੋਲਣਗੇ, ਤਾਂ ਇਹਨਾਂ ਤੋਂ ਤਾਂ ਸਾਨੂੰ ਉਮੀਦ ਹੈ ਜੇ ਕਿਤੇ ਗਲਤੀ ਹੋਏ ਇਹ ਉੱਥੇ ਵੀ ਕਰਨਗੇ ਕਿ ਕੰਮ ਕਰਾਓ, ਤੁਸੀਂ ਵਾਅਦੇ ਕੀਤੇ ਹੁਣ ਕਰੋ, ਠੋਕ ਕੇ ਬੋਲਣਗੇ।
ਅੱਜ ਤੁਸੀਂ ਆਪਣੇ ਫਾਦਰ ਸਾਹਿਬ, ਸਹੁਰਾ ਫਾਦਰ ਸਾਹਿਬ ਦੀ ਚੋਣ ਮੁਹਿੰਮ ਨੂੰ ਅੱਗੇ ਵਧਾਉਣ ਲਈ ਪਹੁੰਚੇ ਹੋ, ਕੀ ਅੱਗੇ ਤੋਂ ਵੀ ਸੰਗਰੂਰ ਦੇ ਲੋਕ ਉਮੀਦ ਰੱਖਣ ਕਿ ਤੁਸੀਂ ਇੱਥੇ ਆਉਂਦੇ ਜਾਂਦੇ ਰਹੋਗੇ ਜਾਂ ਨਰਿੰਦਰ ਕੌਰ ਭਰਾਜ ਵਾਂਗੂ ਅਲੋਪ ਹੋਵੋਗੇ?
ਮੈਂ ਤਾਂ ਜੀ ਇੰਨੇ ਸਾਲਾਂ ਤੋਂ ਵੈਸੇ ਵੀ ਆਂਦੀ ਰਹੀ ਹਾਂ ਜੀ। ਮੈਂ ਤਾਂ ਜਿਵੇਂ ਕਿਹਾ ਮੈਂ ਇੱਥੇ ਦੀ ਧੀ ਹਾਂ, ਪਿਛਲੇ ਮਤਲਬ ਹੁਣ ਮੈਂ 28 ਸਾਲਾਂ ਦੀ ਹਾਂ, ਮੈਂ ਹਰ ਇੱਕ ਮਤਲਬ ਆ ਮੇਰੀ ਵਿਆਹ ਤੋਂ ਬਾਅਦ ਥੋੜਾ ਜਿਹਾ ਮੇਰਾ ਬੇਬੀ ਹੋਇਆ, ਵਰਨਾ ਮੈਂ ਤਾਂ ਇੱਥੇ ਮੈਂ ਤੇ ਮੇਰੇ ਫਾਦਰ ਸਾਹਿਬ, ਮੇਰੇ ਫਾਦਰ ਦੇ ਇੰਨੇ ਫਰੈਂਡ ਆ ਸ਼ਹਿਰਾਂ 'ਚ, ਸਿਬੀਆ ਪਿੰਡ ਬੀਲਾ ਅਸਤਰੀ ਆਪਣੇ ਉੱਥੇ ਬਾਬਾ ਜੀ ਦੇ ਮੱਥਾ ਵੀ ਟੇਕੀਦਾ। ਅਸੀਂ ਕੋਈ ਗਾਇਬ ਹੋਣ ਵਾਲਿਆਂ ਚੋਂ ਨਹੀਂ ਆ, ਨਾ ਹੀ ਮੇਰੇ ਫਾਦਰ ਸਾਹਿਬ, ਫਾਦਰ ਇਨ ਲਾ ਤੇ ਨਾ ਹੀ ਜੀ ਮੇਰਾ ਪਰਿਵਾਰ। ਹਾਂਜੀ।
ਆਓ ਸਿੰਘ ਸਾਹਿਬ।
ਸੋ ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਾ ਸਿਖਰਾਂ ਤੇ ਹੈ, ਜਿਸ ਦੇ ਮੱਦੇਨਜ਼ਰ ਜਿੱਥੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਹੀ ਹੁਣ ਉਮੀਦਵਾਰਾਂ ਦੇ ਪਰਿਵਾਰਕ ਮੈਂਬਰ ਵੀ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।